ਧੰਨ ਧੰਨ ਮਾਤਾ ਲਕਸ਼ਮੀ ਜੀ, ਜਿਨ੍ਹਾਂ ਦੇ ਦਰ ਤੇ ਧਨ ਦੀ ਵਰਖਾ ਹੋਈ, ਜਿਨ੍ਹਾਂ ਨੇ ਗਰੀਬ ਘਰ ਰੌਸ਼ਨੀ ਪਾਈ। ਮਾਂ ਤੂੰ ਦਇਆ ਦੀ ਸਾਗਰ ਸੋਈ। ਜਿੱਥੇ ਮਾਤਾ ਲਕਸ਼ਮੀ ਦਾ ਨਾਮ ਉਚਾਰਿਆ, ਉੱਥੇ ਕਾਲ ਕਲੇਸ਼ ਨਿਕਲ ਜਾਵੇ। ਜਿੱਥੇ ਮਾਂ ਦੇ ਚਰਨਾਂ ਦੀ ਧੂੜ ਲੱਗਦੀ, ਉੱਥੇ ਮਾਇਆ ਖੁਦ ਨਾਚ ਆਵੇ। ਮਾਂ ਲਕਸ਼ਮੀ ਰੂਪ ਮੰਗਲਮਈ, ਸੋਨੇ ਵਰਗੀ ਤੇਜ ਧਾਰੀ, ਭਗਤਾਂ ਦੇ ਘਰ ਚਾਨਣ ਕਰਦੀ, ਜਿਵੇਂ ਸੂਰਜ ਤਪੇ ਸਵੇਰ ਸਾਰੀ। ਜੋ ਮਨ ਲਏ ਮਾਂ ਦਾ ਸਿਮਰਨ ਕਰਦਾ, ਉਹ ਘਰ ਸੁਖ ਵਿਸ਼ਾਲ। ਰਾਜ ਮਿਲੇ ਬਿਨਾਂ ਚਾਹਤ ਦੇ, ਮਾਂ ਦੀ ਕਿਰਪਾ ਅਪਾਰ ਨਿਹਾਲ। ਸੋਨੇ ਚਾਂਦੀ ਦੇ ਦੇਵੇ ਮਾਇਆ, ਪਰ ਮੋਹ ਨ ਪੈਣ ਦੇ ਮਨ ਵਿੱਚ। ਸੱਚਾ ਧਨ ਉਹ ਜਪ ਨਾਮ ਹੈ, ਜੋ ਰਹੇ ਸਦਾ ਹਰ ਹਿਰਦੇ ਵਿੱਚ। ਮਾਂ ਲਕਸ਼ਮੀ ਆਏ ਉਸ ਘਰ, ਜਿੱਥੇ ਸਤਕਰਮ ਹੋਣ ਹਰ ਵੇਲੇ। ਭਗਤੀ ਰੂਪ ਦੀ ਦੀਪਕ ਜਲਾਵੇ, ਦੂਤ ਪਿਸ਼ਾਚ ਭੱਜਣ ਖੇਲੇ। ਧਨ ਦੌਲਤ ਦੀ ਮਾਤਾ ਮਾਂ ਤੂੰ, ਜਗਤ ਜਨਨੀ ਪਰਮ ਅਨੂਪ। ਤੂੰ ਹੀ ਮਾਇਆ ਦੀ ਰੂਪ ਸਰੂਪ, ਤੇਰਾ ਸਿਮਰਨ ਕਰੇ ਜੋ ਸੱਚਾ ਭਗਤ, ਉਹਦਾ ਦਰ ਤੂੰ ਆਪ ਸਵਾਰਦੀ। ਕੰਗਾਲ ਤੋਂ ਰਾਜਾ ਬਣਾ ਦੇਵੇ, ਜੀਵਨ ਰਾਸ ਪਰਦੇ ਹਾਰਦੀ। ਕਰੁਣਾਮਈ ਮਾਂ ਲਕਸ਼ਮੀ ਜੀ, ਤੇਰੇ ਬਿਨਾਂ ਨਾ ਕੋਈ ਪੂਰਾ ਕਾਮ। ਜਿਸ ਘਰ ਤੂੰ ਆ ਵਸਦੀ ਹੈ, ਉੱਥੇ ਬਹਿੰਦੀ ਹੈ ਸਤ ਦੀ ਧਾਰਾ ਨਾਮ। ਤੂੰ ਹੀ ਵਿਧਾਤਰੀ ਜਗ ਮਾਇਆ, ਤੂੰ ਹੀ ਵਿਸ਼ਾਲਾ ਧਨ ਦੀ ਦਾਤੀ। ਜਗਤ ਦੀ ਹਰ ਇੱਕ ਕੰਮ ਚੱਲਦਾ ਤੇਰੇ ਨਾਮ ਦੀ ਸ਼ਕਤੀ ਨਾਲ ਸਾਥੀ। ਲਕਸ਼ਮੀ ਮਾਂ ਦੀ ਜੋ ਸੇਵਾ ਕਰੇ, ਸਾਧ ਸੰਗਤ ਨਾਲ ਜੋੜੀ ਰਹੇ, ਉਸ ਦਾ ਕਰਮ ਸੁਧਰੇ ਜੀਵਨ ਹੋਵੇ, ਮੁਕਤੀ ਦੇ ਦਰ ਤੇ ਆ ਚੜ੍ਹੇ। ਤੂੰ ਹੀ ਵਿਸ਼ਨੂੰ ਪ੍ਰੀਤਮ ਦੀ ਸ਼ਕਤੀ, ਤੂੰ ਹੀ ਘਰ ਘਰ ਦੀ ਰੌਸ਼ਨੀ। ਜੋ ਤੈਨੂੰ ਨਮਸਕਾਰ ਕਰੇ ਦਿਨ ਰਾਤੀ, ਉਹਦੇ ਭਾਗ ਖੁੱਲਣ ਚੋਖਨੀ। ਮਾਂ ਦੇ ਚਰਨ ਕਮਲ ਅਤਿ ਪਵਿੱਤਰ, ਜੋ ਮਨ ਲਾਵੇ ਤਿਸ ਤੇ ਜਾਪ। ਕਾਲ ਜਮ ਨਹੀਂ ਆਵੇ ਨੇੜੇ, ਧਨ ਲਕਸ਼ਮੀ ਰੱਖੇ ਸਦਾ ਸੰਤਾਪ। ਮਾਂ ਦੀ ਕਿਰਪਾ ਨਾਲ ਹੀ ਮਿਲੇ ਆਨੰਦ ਸੁਖ ਤੇ ਅਤਿ ਨਿਰਮਲ ਰੀਤ। ਧਨ ਮਾਇਆ ਵੀ ਧਰਮ ਨਾਲ ਜੁੜੇ, ਤਾਂ ਜੀਵਨ ਹੋ ਜਾਏ ਪ੍ਰੀਤ। ਮਾਂ ਲਕਸ਼ਮੀ ਦੇ ਦਰ ਤੇ ਜੋ ਆਵੇ, ਖਾਲੀ ਹੱਥ ਨਾ ਜਾਵੇ ਕੋਈ। ਜੋ ਜੋ ਦਿਲੋਂ ਸਿਮਰੇ ਨਾਮ ਮਾਤਾ ਦਾ, ਉਹਦਾ ਦੁੱਖ ਸਭ ਦੂਰ ਹੋਈ। ਜਗਤ ਜਨਨੀ ਮਾਂ ਅਨੂਪਾ, ਭਗਤਾਂ ਦੀ ਤੂੰ ਰਾਖੀ ਕਰਦੀ। ਜੋ ਮਨੁੱਖ ਤੈਨੂੰ ਸਦਾ ਧਿਆਵੇ, ਉਸ ਦੀ ਕਿਸਮਤ ਚਮਕਦੀ ਵਰਦੀ। ਤੂੰ ਦਾਤਰੀ, ਤੂੰ ਉਪਕਾਰਨੀ, ਤੂੰ ਸੁੰਦਰਤਾ ਦੀ ਮੂਰਤ। ਧੰਨ ਮਾਂ ਲਕਸ਼ਮੀ ਜੀ, ਸਦਕਾ ਤੇਰਾ ਜਗ ਪਾਵੇ ਮੂਰਤ। ਜਿਸ ਘਰ ਤੂੰ ਬਰਸਦੀ ਮਾਂ, ਉਥੇ ਆਲਸੀ ਕਾਲਾ ਨਾਹੀ। ਕਰਮ ਕਰੇ ਸੇਵਾ ਕਰਦਾ, ਮਨ ਮਾਇਆ ਵਹਿੰਦੀ ਜਾਹੀ। ਮਾਂ ਦੇ ਮਨ ਦੀ ਜੋਤ ਜਗਾਵੇ, ਦਿਨ ਰਾਤ ਜਾਪੇ ਤੇਰਾ ਨਾਮ। ਉਸਦੇ ਮਨ ਵਿੱਚ ਪ੍ਰੇਮ ਭਰਪੂਰ ਹੋਵੇ, ਸਾਚਾ ਹੋ ਜਾਵੇ ਉਸ ਦਾ ਕਾਮ। ਤੇਰਾ ਰੂਪ ਬੇਅੰਤ ਅਨੰਤ ਮਾਂ, ਕੋਈ ਨਾ ਜਾਣੇ ਤੇਰੀ ਸੀਮਾ। ਤੂੰ ਅੰਤਰਜਾਮੀ ਸਭ ਘਰ ਵਸਦੀ, ਤੂੰ ਹੀ ਮਾਇਆ ਦੀ ਮਹਿਮਾ। ਜੋ ਮਾਂ ਦੇ ਪੈਰ ਧੋ ਪੀਵੇ, ਉਹਦਾ ਤਨ ਮਨ ਪਵਿੱਤਰ ਹੋ ਜਾਵੇ। ਜੋ ਮਾਂ ਦਾ ਨਾਮ ਸਿਮਰਦਾ ਰਹੇ, ਉਹਦੇ ਦਰਸ਼ਨ ਸੁਖ ਪਾਵੇ। ਮਾਂ ਲਕਸ਼ਮੀ ਦੀ ਕਿਰਪਾ ਨਾਲ ਭਗਤ ਕਦੇ ਨਾ ਰੋਵੇ ਦੁੱਖ। ਤੂੰ ਹੀ ਅੰਨਦਾਤਰੀ ਮਾਇਆ ਦਾਤਰੀ, ਤੇਰੇ ਬਿਨਾਂ ਸਭ ਸੁੱਖ ਅਖੂਦ। ਭਗਤਾਂ ਦੀ ਰੱਖਿਆ ਤੂੰ ਕਰਦੀ, ਮਾਂ ਪਿਆਰੀ ਦਇਆ ਦੀ ਸਾਗਰ। ਜੋ ਤੈਨੂੰ ਪੂਜਣ ਆਇਆ ਪ੍ਰਾਣੀ, ਤਿਸ ਤੇ ਰਹੇ ਤੇਰਾ ਨਾਗਰ। ਤੇਰੇ ਦਰ ਤੇ ਜੋ ਪ੍ਰਾਰਥਨਾ ਕਰੇ, ਉਸ ਦੇ ਮਨ ਦੀ ਹਰ ਮੁਰਾਦ ਪੂਰੀ। ਧੰਨ ਮਾਂ ਲਕਸ਼ਮੀ ਤੂੰ ਦਾਤੀ, ਸਭ ਉੱਤੇ ਕਿਰਪਾ ਕਰ ਅਮੂਰੀ। ਜੋ ਮਾਂ ਦੀ ਬਾਣੀ ਗਾਵੇ ਦਿਨ ਰਾਤ, ਉਸ ਦੀ ਵਾਟ ਸੁਖਮਈ ਹੋ ਜਾਵੇ। ਧੰਨ ਧੰਨ ਹੋਵੇ ਉਹ ਪਰਿਵਾਰ, ਜਿਸ ਘਰ ਮਾਂ ਦਾ ਨਾਮ ਆਵੇ। ਮਾਂ ਲਕਸ਼ਮੀ ਜੀ ਦੀ ਆਰਤੀ ਹੋਵੇ, ਦੀਵੇ ਜਲਨ ਚਤੁਰ ਦਿਸ਼ਾ। ਭਗਤ ਗਾਵਨ ਗੁਣ ਤੇਰੇ ਮਾਂ, ਆਨੰਦ ਭਰੇ ਹਰ ਇੱਕ ਪਾਸਾ। ਜਗਤ ਦੀ ਮਾਂ ਤੂੰ ਸਦਾ ਪ੍ਰੇਮ ਰੂਪ, ਤੇਰੇ ਚਰਨਾਂ ਵਿੱਚ ਹੈ ਮੋਖ ਦਰਵਾਜ਼ਾ। ਜੋ ਭਗਤ ਸਿਮਰੇ ਨਾਮ ਲਕਸ਼ਮੀ ਦਾ, ਉਸ ਦੇ ਘਰ ਰਹੇ ਚਿਰ ਸਾਜਾ। ਧੰਨ ਧੰਨ ਲਕਸ਼ਮੀ ਮਾਤਾ ਜੀ, ਜਿਨ੍ਹਾਂ ਦੀ ਮਾਇਆ ਅੰਤ ਨਹੀਂ ਪਾਈ। ਤੇਰੇ ਭਗਤਾਂ ਦੇ ਘਰ ਰੋਸ਼ਨੀ ਕਰਦੀ, ਤੂੰ ਹੀ ਸੰਸਾਰ ਦੀ ਸੁਭਾਈ। ਧੰਨ ਧੰਨ ਮਾਤਾ ਲਕਸ਼ਮੀ ਜੀ, ਜਿਨ੍ਹਾਂ ਦੇ ਦਰ ਤੇ ਧਨ ਦੀ ਵਰਖਾ ਹੋਈ, ਜਿਨ੍ਹਾਂ ਨੇ ਗਰੀਬ ਘਰ ਰੋਸ਼ਨੀ ਪਾਈ। ਮਾਂ ਤੂੰ ਦਇਆ ਦੀ ਸਾਗਰ ਸੋਈ। ਜਿੱਥੇ ਮਾਤਾ ਲਕਸ਼ਮੀ ਦਾ ਨਾਮ ਉਚਾਰਿਆ, ਉੱਥੇ ਕਾਲ ਕਲੇਸ਼ ਨਿਕਲ ਜਾਵੇ। ਜਿੱਥੇ ਮਾਂ ਦੇ ਚਰਨਾਂ ਦੀ ਧੂੜ ਲੱਗਦੀ, ਉੱਥੇ ਮਾਇਆ ਖੁਦ ਨਾਚ ਆਵੇ। ਮਾਂ ਲਕਸ਼ਮੀ ਰੂਪ ਮੰਗਲਮਈ, ਸੋਨੇ ਵਰਗੀ ਤੇਜ ਧਾਰੀ, ਭਗਤਾਂ ਦੇ ਘਰ ਚਾਨਣ ਕਰਦੀ, ਜਿਵੇਂ ਸੂਰਜ ਤਪੇ ਸਵੇਰ ਸਾਰੀ। ਜੋ ਮਨ ਲਏ ਮਾਂ ਦਾ ਸਿਮਰਨ ਕਰਦਾ, ਉਹ ਘਰ ਸੁਖ ਵਿਸ਼ਾਲ। ਰਾਜ ਮਿਲੇ ਬਿਨਾਂ ਚਾਹਤ ਦੇ, ਮਾਂ ਦੀ ਕਿਰਪਾ ਅਪਾਰ ਨਿਹਾਲ। ਸੋਨੇ ਚਾਂਦੀ ਦੇ ਦੇਵੇ ਮਾਇਆ, ਪਰ ਮੋਹ ਨ ਪੈਣ ਦੇ ਮਨ ਵਿੱਚ। ਸੱਚਾ ਧਨ ਉਹ ਜਪ ਨਾਮ ਹੈ, ਜੋ ਰਹੇ ਸਦਾ ਹਰ ਹਿਰਦੇ ਵਿੱਚ। ਮਾਂ ਲਕਸ਼ਮੀ ਆਏ ਉਸ ਘਰ, ਜਿੱਥੇ ਸਤਕਰਮ ਹੋਣ ਹਰ ਵੇਲੇ। ਭਗਤੀ ਰੂਪ ਦੀ ਦੀਪਕ ਜਲਾਵੇ, ਦੂਤ ਪਿਸ਼ਾਚ ਭੱਜਣ ਖੇਲੇ। ਧਨ ਦੌਲਤ ਦੀ ਮਾਤਾ ਮਾਂ ਤੂੰ, ਜਗਤ ਜਨਨੀ ਪਰਮ ਅਨੂਪ। ਤੂੰ ਹੀ ਮਾਇਆ ਦੀ ਰੂਪ ਸਰੂਪ, ਤੇਰਾ ਸਿਮਰਨ ਕਰੇ ਜੋ ਸੱਚਾ ਭਗਤ, ਉਹਦਾ ਦਰ ਤੂੰ ਆਪ ਸਵਾਰਦੀ, ਕੰਗਾਲ ਤੋਂ ਰਾਜਾ ਬਣਾ ਦੇਵੇ। ਜੀਵਨ ਰਾਸ ਭਰਦੇ ਹਾਰਦੀ, ਕਰੁਣਾਮਈ ਮਾਂ ਲਕਸ਼ਮੀ ਜੀ। ਤੇਰੇ ਬਿਨਾਂ ਨਾ ਕੋਈ ਪੂਰਾ ਕਾਮ। ਜਿਸ ਘਰ ਤੂੰ ਆ ਵਸਦੀ ਹੈ, ਉੱਥੇ ਬਹਿੰਦੀ ਹੈ ਸਤ ਦੀ ਧਾਰਾ ਨਾਮ। ਤੂੰ ਹੀ ਵਿਧਾਤਰੀ ਜਗ ਮਾਇਆ, ਤੂੰ ਹੀ ਵਿਸ਼ਾਲਾ ਧਨ ਦੀ ਦਾਤੀ। ਜਗਤ ਦੀ ਹਰ ਇੱਕ ਕੰਮ ਚੱਲਦਾ ਤੇਰੇ ਨਾਮ ਦੀ ਸ਼ਕਤੀ ਨਾਲ ਸਾਥੀ। ਲਕਸ਼ਮੀ ਮਾਂ ਦੀ ਜੋ ਸੇਵਾ ਕਰੇ, ਸਾਧ ਸੰਗਤ ਨਾਲ ਜੋੜੀ ਰਹੇ, ਉਸ ਦਾ ਕਰਮ ਸੁਧਰੇ, ਜੀਵਨ ਹੋਵੇ, ਮੁਕਤੀ ਦੇ ਦਰ ਤੇ ਆ ਚੜ੍ਹੇ। ਤੂੰ ਹੀ ਵਿਸ਼ਨੂੰ ਪ੍ਰੀਤਮ ਦੀ ਸ਼ਕਤੀ, ਤੂੰ ਹੀ ਘਰ ਘਰ ਦੀ ਰੋਸ਼ਨੀ। ਜੋ ਤੈਨੂੰ ਨਮਸਕਾਰ ਕਰੇ ਦਿਨ ਰਾਤੀ, ਉਹਦੇ ਭਾਗ ਖੁੱਲਣ ਚੋਖਨੀ। ਮਾਂ ਦੇ ਚਰਨ ਕਮਲ ਅਤਿ ਪਵਿੱਤਰ, ਜੋ ਮਨ ਲਾਵੇ ਤਿਸ ਤੇ ਜਾਪ। ਕਾਲ ਜਮ ਨਹੀਂ ਆਵੇ ਨੇੜੇ, ਧਨ ਲਕਸ਼ਮੀ ਰੱਖੇ ਸਦਾ ਸੰਤਾਪ। ਮਾਂ ਦੀ ਕਿਰਪਾ ਨਾਲ ਹੀ ਮਿਲੇ ਆਨੰਦ ਸੁਖ ਤੇ ਅਤਿ ਨਿਰਮਲ ਰੀਤ। ਧਨ ਮਾਇਆ ਵੀ ਧਰਮ ਨਾਲ ਜੁੜੇ, ਤਾਂ ਜੀਵਨ ਹੋ ਜਾਏ ਪ੍ਰੀਤ। ਮਾਂ ਲਕਸ਼ਮੀ ਦੇ ਦਰ ਤੇ ਜੋ ਆਵੇ, ਖਾਲੀ ਹੱਥ ਨਾ ਜਾਵੇ ਕੋਈ। ਜੋ ਦਿਲੋਂ ਸਿਮਰੇ ਨਾਮ ਮਾਤਾ ਦਾ, ਉਹਦਾ ਦੁੱਖ ਸਭ ਦੂਰ ਹੋਈ। ਜਗਤ ਜਨਨੀ ਮਾਂ ਅਨੂਪਾ, ਭਗਤਾਂ ਦੀ ਤੂੰ ਰਾਖੀ ਕਰਦੀ। ਜੋ ਮਨੁੱਖ ਤੈਨੂੰ ਸਦਾ ਧਿਆਵੇ, ਉਸ ਦੀ ਕਿਸਮਤ ਚਮਕਦੀ ਵਰਦੀ। ਤੂੰ ਦਾਤਰੀ, ਤੂੰ ਉਪਕਾਰਨੀ, ਤੂੰ ਸੁੰਦਰਤਾ ਦੀ ਮੂਰਤ।
ਧੰਨ ਮਾਂ ਲਕਸ਼ਮੀ ਜੀ, ਸਦਕਾ ਤੇਰਾ ਜਗ ਪਾਵੇ ਮੂਰਤ। ਜਿਸ ਘਰ ਤੂੰ ਬਰਸਦੀ ਮਾਂ, ਉਥੇ ਆਲਸੀ ਕਾਲਾ ਨਾਹੀ। ਕਰਮ ਕਰੇ ਸੇਵਾ ਕਰਦਾ, ਮਨ ਮਾਇਆ ਵਹਿੰਦੀ ਜਾਹੀ। ਮਾਂ ਦੇ ਮਨ ਦੀ ਜੋਤ ਜਗਾਵੇ, ਦਿਨ ਰਾਤ ਜਾਪੇ ਤੇਰਾ ਨਾਮ। ਉਸ ਦੇ ਮਨ ਵਿੱਚ ਪ੍ਰੇਮ ਭਰਪੂਰ ਹੋਵੇ, ਸਾਚਾ ਹੋ ਜਾਵੇ ਉਸ ਦਾ ਕਾਮ। ਤੇਰਾ ਰੂਪ ਬੇਅੰਤ ਅਨੰਤ ਮਾਂ, ਕੋਈ ਨਾ ਜਾਣੇ ਤੇਰੀ ਸੀਮਾ। ਤੂੰ ਅੰਤਰਜਾਮੀ ਸਭ ਘਰ ਵਸਦੀ, ਤੂੰ ਹੀ ਮਾਇਆ ਦੀ ਮਹਿਮਾ। ਜੋ ਮਾਂ ਦੇ ਪੈਰ ਧੋ ਪੀਵੇ, ਉਹਦਾ ਤਨ ਮਨ ਪਵਿੱਤਰ ਹੋ ਜਾਵੇ। ਜੋ ਮਾਂ ਦਾ ਨਾਮ ਸਿਮਰਦਾ ਰਹੇ, ਉਹਦੇ ਦਰਸ਼ਨ ਸੁਖ ਪਾਵੇ। ਮਾਂ ਲਕਸ਼ਮੀ ਦੀ ਕਿਰਪਾ ਨਾਲ ਭਗਤ ਕਦੇ ਨਾ ਰੋਵੇ ਦੁੱਖ। ਤੂੰ ਹੀ ਅੰਨਦਾਤਰੀ ਮਾਇਆ ਦਾਤਰੀ, ਤੇਰੇ ਬਿਨਾਂ ਸਭ ਸੁੱਖ ਅਖੂਦ। ਭਗਤਾਂ ਦੀ ਰੱਖਿਆ ਤੂੰ ਕਰਦੀ, ਮਾਂ ਪਿਆਰੀ ਦਇਆ ਦੀ ਸਾਗਰ। ਜੋ ਤੈਨੂੰ ਪੂਜਣ ਆਇਆ ਪ੍ਰਾਣੀ, ਤਿਸ ਤੇ ਰਹੇ ਤੇਰਾ ਨਾਗਰ। ਤੇਰੇ ਦਰ ਤੇ ਜੋ ਪ੍ਰਾਰਥਨਾ ਕਰੇ, ਉਸ ਦੇ ਮਨ ਦੀ ਹਰ ਮੁਰਾਦ ਪੂਰੀ। ਧੰਨ ਮਾਂ ਲਕਸ਼ਮੀ ਤੂੰ ਦਾਤੀ, ਸਭ ਉੱਤੇ ਕਿਰਪਾ ਕਰ ਅਮੂਰੀ। ਜੋ ਮਾਂ ਦੀ ਬਾਣੀ ਗਾਵੇ ਦਿਨ ਰਾਤ, ਉਸ ਦੀ ਵਾਟ ਸੁਖਮਈ ਹੋ ਜਾਵੇ। ਧੰਨ ਧੰਨ ਹੋਵੇ ਉਹ ਪਰਿਵਾਰ, ਜਿਸ ਘਰ ਮਾਂ ਦਾ ਨਾਮ ਆਵੇ। ਮਾਂ ਲਕਸ਼ਮੀ ਜੀ ਦੀ ਆਰਤੀ ਹੋਵੇ, ਦੀਵੇ ਜਲਨ ਚਤੁਰ ਦਿਸ਼ਾ। ਭਗਤ ਗਾਵਨ ਗੁਣ ਤੇਰੇ ਮਾਂ, ਆਨੰਦ ਭਰੇ ਹਰ ਇੱਕ ਪਾਸਾ। ਜਗਤ ਦੀ ਮਾਂ ਤੂੰ ਸਦਾ ਪ੍ਰੇਮ ਰੂਪ, ਤੇਰੇ ਚਰਨਾਂ ਵਿੱਚ ਹੈ ਮੋਖ ਦਰਵਾਜ਼ਾ। ਜੋ ਭਗਤ ਸਿਮਰੇ ਨਾਮ ਲਕਸ਼ਮੀ ਦਾ, ਉਸ ਦੇ ਘਰ ਰਹੇ ਚਿਰ ਸਾਜਾ। ਧੰਨ ਧੰਨ ਲਕਸ਼ਮੀ ਮਾਤਾ ਜੀ, ਜਿਨ੍ਹਾਂ ਦੀ ਮਾਇਆ ਅੰਤ ਨਹੀਂ ਪਾਈ। ਤੇਰੇ ਭਗਤਾਂ ਦੇ ਘਰ ਰੋਸ਼ਨੀ ਕਰਦੀ, ਤੂੰ ਹੀ ਸੰਸਾਰ ਦੀ ਸੁਭਾਈ। ਧੰਨ ਧੰਨ ਮਾਤਾ ਲਕਸ਼ਮੀ ਜੀ, ਜਿਨ੍ਹਾਂ ਦੇ ਦਰ ਤੇ ਧਨ ਦੀ ਵਰਖਾ ਹੋਈ, ਜਿਨ੍ਹਾਂ ਨੇ ਗਰੀਬ ਘਰ ਰੋਸ਼ਨੀ ਪਾਈ। ਮਾਂ ਤੂੰ ਦਇਆ ਦੀ ਸਾਗਰ ਸੋਈ। ਜਿੱਥੇ ਮਾਤਾ ਲਕਸ਼ਮੀ ਦਾ ਨਾਮ ਉਚਾਰਿਆ, ਉੱਥੇ ਕਾਲ ਕਲੇਸ਼ ਨਿਕਲ ਜਾਵੇ। ਜਿੱਥੇ ਮਾਂ ਦੇ ਚਰਨਾਂ ਦੀ ਧੂੜ ਲੱਗਦੀ, ਉੱਥੇ ਮਾਇਆ ਖੁਦ ਨਾਚ ਆਵੇ। ਮਾਂ ਲਕਸ਼ਮੀ ਰੂਪ ਮੰਗਲਮਈ, ਸੋਨੇ ਵਰਗੀ ਤੇਜ ਧਾਰੀ, ਭਗਤਾਂ ਦੇ ਘਰ ਚਾਨਣ ਕਰਦੀ, ਜਿਵੇਂ ਸੂਰਜ ਤਪੇ ਸਵੇਰ ਸਾਰੀ।
ਜੋ ਮਨ ਲਏ ਮਾਂ ਦਾ ਸਿਮਰਨ ਕਰਦਾ, ਉਹ ਘਰ ਸੁਖ ਵਿਸ਼ਾਲ। ਰਾਜ ਮਿਲੇ ਬਿਨਾਂ ਚਾਹਤ ਦੇ, ਮਾਂ ਦੀ ਕਿਰਪਾ ਅਪਾਰ ਨਿਹਾਲ। ਸੋਨੇ ਚਾਂਦੀ ਦੇ ਦੇਵੇ ਮਾਇਆ, ਪਰ ਮੋਹ ਨ ਪੈਣ ਦੇ ਮਨ ਵਿੱਚ। ਸੱਚਾ ਧਨ ਉਹ ਜਪ ਨਾਮ ਹੈ, ਜੋ ਰਹੇ ਸਦਾ ਹਰ ਹਿਰਦੇ ਵਿੱਚ। ਮਾਂ ਲਕਸ਼ਮੀ ਆਏ ਉਸ ਘਰ, ਜਿੱਥੇ ਸਤਕਰਮ ਹੋਣ ਹਰ ਵੇਲੇ। ਭਗਤੀ ਰੂਪ ਦੀ ਦੀਪਕ ਜਲਾਵੇ, ਦੂਤ ਪਿਸ਼ਾਚ ਭੱਜਣ ਖੇਲੇ। ਧਨ ਦੌਲਤ ਦੀ ਮਾਤਾ ਮਾਂ ਤੂੰ, ਜਗਤ ਜਨਨੀ ਪਰਮ ਅਨੂਪ। ਤੂੰ ਹੀ ਮਾਇਆ ਦੀ ਰੂਪ ਸਰੂਪ, ਤੇਰਾ ਸਿਮਰਨ ਕਰੇ ਜੋ ਸੱਚਾ ਭਗਤ, ਉਹਦਾ ਦਰ ਤੂੰ ਆਪ ਸਵਾਰਦੀ। ਕੰਗਾਲ ਤੋਂ ਰਾਜਾ ਬਣਾ ਦੇਵੇ, ਜੀਵਨ ਰਾਸ ਭਰਦੇ ਹਾਰਦੀ। ਕਰੁਣਾਮਈ ਮਾਂ ਲਕਸ਼ਮੀ ਜੀ, ਤੇਰੇ ਬਿਨਾਂ ਨਾ ਕੋਈ ਪੂਰਾ ਕਾਮ। ਜਿਸ ਘਰ ਤੂੰ ਆ ਵਸਦੀ ਹੈ, ਉੱਥੇ ਬਹਿੰਦੀ ਹੈ ਸਤ ਦੀ ਧਾਰਾ ਨਾਮ। ਤੂੰ ਹੀ ਵਿਧਾਤਰੀ ਜਗ ਮਾਇਆ, ਤੂੰ ਹੀ ਵਿਸ਼ਾਲਾ ਧਨ ਦੀ ਦਾਤੀ। ਜਗਤ ਦੀ ਹਰ ਇੱਕ ਕੰਮ ਚੱਲਦਾ ਤੇਰੇ ਨਾਮ ਦੀ ਸ਼ਕਤੀ ਨਾਲ ਸਾਥੀ। ਲਕਸ਼ਮੀ ਮਾਂ ਦੀ ਜੋ ਸੇਵਾ ਕਰੇ, ਸਾਧ ਸੰਗਤ ਨਾਲ ਜੋੜੀ ਰਹੇ, ਉਸ ਦਾ ਕਰਮ ਸੁਧਰੇ, ਜੀਵਨ ਹੋਵੇ, ਮੁਕਤੀ ਦੇ ਦਰ ਤੇ ਆ ਚੜ੍ਹੇ। ਤੂੰ ਹੀ ਵਿਸ਼ਨੂੰ ਪ੍ਰੀਤਮ ਦੀ ਸ਼ਕਤੀ, ਤੂੰ ਹੀ ਘਰ ਘਰ ਦੀ ਰੋਸ਼ਨੀ। ਜੋ ਤੈਨੂੰ ਨਮਸਕਾਰ ਕਰੇ ਦਿਨ ਰਾਤੀ, ਉਹਦੇ ਭਾਗ ਖੁੱਲਣ ਚੋਖਨੀ। ਮਾਂ ਦੇ ਚਰਨ ਕਮਲ ਅਤਿ ਪਵਿੱਤਰ, ਜੋ ਮਨ ਲਾਵੇ ਤਿਸ ਤੇ ਜਾਪ। ਕਾਲ ਜਮ ਨਹੀਂ ਆਵੇ ਨੇੜੇ, ਧਨ ਲਕਸ਼ਮੀ ਰੱਖੇ ਸਦਾ ਸੰਤਾਪ। ਮਾਂ ਦੀ ਕਿਰਪਾ ਨਾਲ ਹੀ ਮਿਲੇ ਆਨੰਦ ਸੁਖ ਤੇ ਅਤਿ ਨਿਰਮਲ ਰੀਤ। ਧਨ ਮਾਇਆ ਵੀ ਧਰਮ ਨਾਲ ਜੁੜੇ, ਤਾਂ ਜੀਵਨ ਹੋ ਜਾਏ ਪ੍ਰੀਤ। ਮਾਂ ਲਕਸ਼ਮੀ ਦੇ ਦਰ ਤੇ ਜੋ ਆਵੇ, ਖਾਲੀ ਹੱਥ ਨਾ ਜਾਵੇ ਕੋਈ। ਜੋ ਦਿਲੋਂ ਸਿਮਰੇ ਨਾਮ ਮਾਤਾ ਦਾ, ਉਹਦਾ ਦੁੱਖ ਸਭ ਦੂਰ ਹੋਈ। ਜਗਤ ਜਨਨੀ ਮਾਂ ਅਨੂਪਾ, ਭਗਤਾਂ ਦੀ ਤੂੰ ਰਾਖੀ ਕਰਦੀ। ਜੋ ਮਨੁੱਖ ਤੈਨੂੰ ਸਦਾ ਧਿਆਵੇ, ਉਸ ਦੀ ਕਿਸਮਤ ਚਮਕਦੀ ਵਰਦੀ। ਤੂੰ ਦਾਤਰੀ, ਤੂੰ ਉਪਕਾਰਨੀ, ਤੂੰ ਸੁੰਦਰਤਾ ਦੀ ਮੂਰਤ।
ਧੰਨ ਮਾਂ ਲਕਸ਼ਮੀ ਜੀ, ਸਦਕਾ ਤੇਰਾ ਜਗ ਪਾਵੇ ਮੂਰਤ। ਜਿਸ ਘਰ ਤੂੰ ਬਰਸਦੀ ਮਾਂ, ਉਥੇ ਆਲਸੀ ਕਾਲਾ ਨਾਹੀ। ਕਰਮ ਕਰੇ ਸੇਵਾ ਕਰਦਾ, ਮਨ ਮਾਇਆ ਵਹਿੰਦੀ ਜਾਹੀ। ਮਾਂ ਦੇ ਮਨ ਦੀ ਜੋਤ ਜਗਾਵੇ, ਦਿਨ ਰਾਤ ਜਾਪੇ ਤੇਰਾ ਨਾਮ। ਉਸ ਦੇ ਮਨ ਵਿੱਚ ਪ੍ਰੇਮ ਭਰਪੂਰ ਹੋਵੇ, ਸਾਚਾ ਹੋ ਜਾਵੇ ਉਸ ਦਾ ਕਾਮ। ਤੇਰਾ ਰੂਪ ਬੇਅੰਤ ਅਨੰਤ ਮਾਂ, ਕੋਈ ਨਾ ਜਾਣੇ ਤੇਰੀ ਸੀਮਾ। ਤੂੰ ਅੰਤਰਜਾਮੀ ਸਭ ਘਰ ਵਸਦੀ, ਤੂੰ ਹੀ ਮਾਇਆ ਦੀ ਮਹਿਮਾ। ਜੋ ਮਾਂ ਦੇ ਪੈਰ ਧੋ ਪੀਵੇ, ਉਹਦਾ ਤਨ ਮਨ ਪਵਿੱਤਰ ਹੋ ਜਾਵੇ। ਜੋ ਮਾਂ ਦਾ ਨਾਮ ਸਿਮਰਦਾ ਰਹੇ, ਉਹਦੇ ਦਰਸ਼ਨ ਸੁਖ ਪਾਵੇ। ਮਾਂ ਲਕਸ਼ਮੀ ਦੀ ਕਿਰਪਾ ਨਾਲ ਭਗਤ ਕਦੇ ਨਾ ਰੋਵੇ ਦੁੱਖ। ਤੂੰ ਹੀ ਅੰਨਦਾਤਰੀ ਮਾਇਆ ਦਾਤਰੀ, ਤੇਰੇ ਬਿਨਾਂ ਸਭ ਸੁੱਖ ਅਖੂਦ। ਭਗਤਾਂ ਦੀ ਰੱਖਿਆ ਤੂੰ ਕਰਦੀ, ਮਾਂ ਪਿਆਰੀ ਦਇਆ ਦੀ ਸਾਗਰ। ਜੋ ਤੈਨੂੰ ਪੂਜਣ ਆਇਆ ਪ੍ਰਾਣੀ, ਤਿਸ ਤੇ ਰਹੇ ਤੇਰਾ ਨਾਗਰ। ਤੇਰੇ ਦਰ ਤੇ ਜੋ ਪ੍ਰਾਰਥਨਾ ਕਰੇ, ਉਸ ਦੇ ਮਨ ਦੀ ਹਰ ਮੁਰਾਦ ਪੂਰੀ। ਧੰਨ ਮਾਂ ਲਕਸ਼ਮੀ ਤੂੰ ਦਾਤੀ, ਸਭ ਉੱਤੇ ਕਿਰਪਾ ਕਰ ਅਮੂਰੀ। ਜੋ ਮਾਂ ਦੀ ਬਾਣੀ ਗਾਵੇ ਦਿਨ ਰਾਤ, ਉਸ ਦੀ ਵਾਟ ਸੁਖਮਈ ਹੋ ਜਾਵੇ। ਧੰਨ ਧੰਨ ਹੋਵੇ ਉਹ ਪਰਿਵਾਰ, ਜਿਸ ਘਰ ਮਾਂ ਦਾ ਨਾਮ ਆਵੇ। ਮਾਂ ਲਕਸ਼ਮੀ ਜੀ ਦੀ ਆਰਤੀ ਹੋਵੇ, ਦੀਵੇ ਜਲਨ ਚਤੁਰ ਦਿਸ਼ਾ। ਭਗਤ ਗਾਵਨ ਗੁਣ ਤੇਰੇ ਮਾਂ, ਆਨੰਦ ਭਰੇ ਹਰ ਇੱਕ ਪਾਸਾ। ਜਗਤ ਦੀ ਮਾਂ ਤੂੰ ਸਦਾ ਪ੍ਰੇਮ ਰੂਪ, ਤੇਰੇ ਚਰਨਾਂ ਵਿੱਚ ਹੈ ਮੋਖ ਦਰਵਾਜ਼ਾ। ਜੋ ਭਗਤ ਸਿਮਰੇ ਨਾਮ ਲਕਸ਼ਮੀ ਦਾ, ਉਸ ਦੇ ਘਰ ਰਹੇ ਚਿਰ ਸਾਜਾ। ਧੰਨ ਧੰਨ ਲਕਸ਼ਮੀ ਮਾਤਾ ਜੀ, ਜਿਨ੍ਹਾਂ ਦੀ ਮਾਇਆ ਅੰਤ ਨਹੀਂ ਪਾਈ। ਤੇਰੇ ਭਗਤਾਂ ਦੇ ਘਰ ਰੋਸ਼ਨੀ ਕਰਦੀ, ਤੂੰ ਹੀ ਸੰਸਾਰ ਦੀ ਸੁਭਾਈ।